ਦੋਸਤੋ, ਅਕਸਰ ਅਸੀਂ ਆਪਣੀ ਸਿਹਤ ਨੂੰ ਲੈ ਕੇ ਚਿੰਤਤ ਹੁੰਦੇ ਹਾਂ ਤੇ ਇਸ ਦੇ ਲਈ ਕੋਈ ਸਿਹਤ ਬੀਮੇ ਦੀ ਭਾਲ ਵਿੱਚ ਹੁੰਦੇ ਹਾਂ। ਸੋ ਸਿਹਤ ਬੀਮੇ ਬਾਰੇ ਵੀ ਇੱਕ ਬਹੁਤ ਹੀ ਦਿਲਚਸਪ ਮਾਮਲਾ ਸਾਹਮਣੇ ਆਇਆ ਹੈ ਸਾਹਮਣੇ ਆਇਆ ਹੈ ਕਿ ਇੱਕ ਬੀਮਾ ਕੰਪਨੀ ਨੇ, ਐਲ I C ਨੇ ਇੱਕ ਕੇਸ ਨੂੰ ਇਸ ਕਰਕੇ ਉਹਨਾਂ ਦਾ ਕਲੇਮ ਰਿਜੈਕਟ ਕਰ ਦਿੱਤਾ। ਉਸ ਦਾ ਕਾਰਨ ਜਿਹੜਾ ਸੀਗਾ ਉਹ ਸ਼ਰਾਬ ਨਾਲ ਸੰਬੰਧਿਤ ਸੀ, ਜਿਸ ਕਰਕੇ ਮੈਂ ਇਹ ਜਿਹੜਾ ਵਿਸਥਾਰ ਹੈ ਇਹ ਮੈਂ ਬਾਅਦ ਵਿੱਚ ਦੱਸ ਰਿਹਾ ਇਸੇ ਪੋਡਕਾਸਟ ਦੇ ਵਿੱਚ। ਪਰ ਸੁਪਰੀਮ ਕੋਰਟ ਨੇ ਉਸ ਹੈਲਥ ਇੰਸ਼ੋਰੈਂਸ ਨਾਲ ਜੁੜੇ ਹੋਏ ਇੱਕ ਅਹਿਮ ਫੈਸਲੇ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਅਗਰ ਪਾਲਿਸੀ ਹੋਲਡਰ, ਯਾਨੀ ਕਿ ਜਦੋਂ ਤੁਸੀਂ ਪਾਲਿਸੀ ਲੈਂਦੇ ਹੋ, ਜਿਹੜਾ ਆਦਮੀ ਪਾਲਿਸੀ ਲੈਂਦਾ ਹੈ ਤੇ ਪਾਲਿਸੀ ਲੈਣ ਵੇਲੇ ਆਪਣੀ ਸ਼ਰਾਬ ਦੀ ਆਦਤ ਨੂੰ ਲੁਕਾਉਂਦਾ ਹੈ, ਯਾਨੀ ਕਿ ਛੁਪਾਉਂਦਾ ਹੈ ਤੇ ਕੰਪਨੀ ਨੂੰ ਨਹੀਂ ਦੱਸਦਾ, ਤਾਂ ਬੀਮਾ ਕੰਪਨੀਆਂ ਜਿਹੜੀਆਂ ਉਸ ਦੇ ਕਲੇਮ ਨੂੰ ਖਾਰਜ ਕਰ ਸਕਦੀਆਂ ਨੇ, ਭਾਵੇਂ ਮੌਤ ਜਿਹੜੀ ਹੈ ਉਹ ਸਿੱਧੇ ਤੌਰ 'ਤੇ ਸ਼ਰਾਬ ਪੀਣ ਨਾਲ ਨਾ ਵੀ ਹੋਈ ਹੋਵੇ ਔਰ ਮੌਤ ਦੀ ਵਜ੍ਹਾ ਸਿੱਧੇ ਤੌਰ 'ਤੇ ਸ਼ਰਾਬ ਨਾ ਵੀ ਹੋਵੇ। ਸੋ ਦੋਸਤੋ, ਇੱਕ ਤਾਂ ਸ਼ਰਾਬ ਵੈਸੇ ਹੀ ਸਿਹਤ ਖਰਾਬ ਕਰਦੀ ਏ ਤੇ ਪੀਣ ਨਾਲ ਹੋਰ ਨੁਕਸਾਨ ਵੀ ਹੁੰਦੇ ਨੇ, ਕਈ ਵਾਰ ਘਰ ਵਿੱਚ ਲੜਾਈ ਵੀ ਹੁੰਦੀ ਏ। ਪਰ ਹੁਣ ਇਹ ਦੇਖ ਲਓ ਕਿ ਜੇ ਤੁਸੀਂ ਇਸ ਦੇ ਆਦੀ ਹੋ ਔਰ ਇਸ ਨੂੰ ਛੁਪਾਉਂਦੇ ਹੋ ਤਾਂ ਤੁਸੀਂ ਕੋਈ ਸਿਹਤ ਬੀਮਾ ਲਿਆ ਹੈ ਤਾਂ ਤੁਹਾਡਾ ਉਹ ਜਿਹੜਾ ਕਲੇਮ ਹੈ ਉਹ ਖਾਰਜ ਹੋ ਸਕਦਾ ਹੈ। ਸੋ ਦੋਸਤੋ, ਇਹ ਖਬਰ ਬਹੁਤ ਇੰਟਰਸਟਿੰਗ ਹੈ। ਇਸ ਪੋਡਕਾਸਟ ਨੂੰ ਵੀ ਤੁਸੀਂ ਅਖੀਰ ਤੱਕ ਦੇਖਣਾ, ਤੁਹਾਨੂੰ ਬਹੁਤ ਅੱਛੀ ਜਾਣਕਾਰੀ ਜਿਹੜੀ ਹੈ ਉਹ ਮਿਲੇਗੀ। ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਅਨੁਸਾਰ ਜਸਟਿਸ ਵਿਕਰਮਨਾਥ ਤੇ ਸੰਦੀਪ ਮਹਿਤਾ ਦੇ ਬੈਂਚ ਨੇ ਜੀਵਨ ਬੀਮਾ ਯਾਨੀ ਕਿ ਐਲ I C ਦੇ ਉਸ ਫੈਸਲੇ ਨੂੰ ਬਰਕਰਾਰ ਰੱਖਿਆ ਹੈ ਜਿਸ ਵਿੱਚ ਦੋ ਹਜ਼ਾਰ ਤੇਰ੍ਹਾਂ ਵਿੱਚ ਪਾਲਿਸੀ ਲੈਣ ਵਾਲੇ ਇੱਕ ਵਿਅਕਤੀ ਨੇ ਜੀਵਨ ਅਰੋਗਿਆ ਪਾਲਿਸੀ ਦੇ ਤਹਿਤ ਕਲੇਮ ਦੇਣ ਤੋਂ ਮਨਾ ਕਰ ਦਿੱਤਾ ਸੀ। ਯਾਨੀ ਕਿ ਉਸ ਵਿਅਕਤੀ ਦੀ ਮੌਤ ਹੋ ਗਈ, ਉਸਨੇ ਕਲੇਮ ਦਾਖਲ ਕੀਤਾ ਲੇਕਿਨ ਐਲ I C ਨੇ ਉਸ ਨੂੰ ਖਾਰਜ ਕਰ ਦਿੱਤਾ ਸੀ। ਉਹ ਇਸ ਕਰਕੇ ਕਿਉਂਕਿ ਉਸਨੇ ਨਹੀਂ ਸੀ ਦੱਸਿਆ ਕਿ ਉਹ ਸ਼ਰਾਬ ਪੀਣ ਦਾ ਆਦੀ ਹੈ, ਯਾਨੀ ਕਿ ਬਹੁਤ ਚਿਰਾਂ ਤੋਂ ਸ਼ਰਾਬ ਪੀ ਰਿਹਾ ਹੈ ਤੇ ਲਗਾਤਾਰ ਸ਼ਰਾਬ ਪੀਂਦਾ ਹੈ। ਪਾਲਿਸੀ ਖਰੀਦਣ ਦੇ ਇੱਕ ਸਾਲ ਅੰਦਰ ਪੇਟ ਵਿੱਚ ਦਰਦ ਦੀ ਗੰਭੀਰ ਸਮੱਸਿਆ ਦੇ ਚੱਲਦੇ ਉਸ ਨੂੰ ਦੋਸਤੋ, ਉਸ ਵਿਅਕਤੀ ਨੂੰ ਹਰਿਆਣਾ ਦੇ ਝੱਜਰ ਦੇ ਵਿੱਚ ਇੱਕ ਹਸਪਤਾਲ ਹੈ ਉਸ ਵਿੱਚ ਦਾਖਲ ਕਰਵਾਇਆ ਗਿਆ, ਪਰ ਇੱਕ ਮਹੀਨੇ ਦੇ ਇਲਾਜ ਬਾਅਦ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ।
ਹੁਣ ਦੋਸਤੋ, ਜਦ ਤੁਸੀਂ ਸਿਹਤ ਬੀਮਾ ਕਰਵਾਇਆ ਹੋਵੇ ਤਾਂ ਤੁਸੀਂ ਚਾਹੁੰਦੇ ਹੋ ਕਿ ਇਸ ਦਾ ਜਿਹੜਾ ਕਲੇਮ ਹੈ ਉਹ ਸਾਨੂੰ ਮਿਲ ਜਾਵੇ ਤੇ ਤੁਸੀਂ ਉਹ ਕਲੇਮ ਜਿਹੜਾ ਉਹ ਕਰਦੇ ਹੋ। ਸੋ ਉਸ ਦੀ ਪਤਨੀ ਨੇ ਇਲਾਜ ਦੇ ਖਰਚੇ ਲਈ ਜਿਹੜੀ ਇੰਸ਼ੋਰੈਂਸ ਕਲੇਮ ਹੈ ਉਹ ਫਾਈਲ ਕਰ ਦਿੱਤਾ, ਪਰ ਐਲ I C ਨੇ ਇਹ ਕਹਿ ਕੇ ਖਾਰਜ ਕਰ ਦਿੱਤਾ ਕਿ ਮਰਨ ਵਾਲੇ ਵਿਅਕਤੀ ਨੇ ਆਪਣੀ ਸ਼ਰਾਬ ਪੀਣ ਦੀ ਆਦਤ ਦੀ ਜਿਹੜੀ ਜਾਣਕਾਰੀ ਹੈ ਉਹ ਛੁਪਾਈ ਸੀ, ਲੁਕਾਈ ਸੀ, ਯਾਨੀ ਕਿ ਉਹ ਉਹਨੇ ਕੰਪਨੀ ਨੂੰ ਨਹੀਂ ਦੱਸੀ ਸੀ। ਸੋ ਪਾਲਿਸੀ ਕੰਪਨੀ ਦੀ ਦਲੀਲ ਸੀ ਕਿ ਉਹਨਾਂ ਦੀ ਪਾਲਿਸੀ ਸਪਸ਼ਟ ਤੌਰ ਤੇ ਕਿਸੇ ਵੀ ਵਿਅਕਤੀ ਦੀ ਆਪਣੀ ਆਦਤ, ਵਿਹਾਰ ਤੇ ਲਾਪਰਵਾਹੀ ਕਾਰਨ ਹੋਣ ਵਾਲੀਆਂ ਬਿਮਾਰੀਆਂ ਨੂੰ ਕਵਰ ਨਹੀਂ ਕਰਦੀ। ਸੋ ਦੋਸਤੋ, ਇਹ ਬਹੁਤ ਜ਼ਰੂਰੀ ਚੀਜ਼ ਹੈ ਤੁਹਾਡੇ ਤੁਹਾਨੂੰ ਆਪਣੇ ਕੋਲ ਇਹ ਜਿਹੜੀ ਚੀਜ਼ ਆਪਣੇ ਦਿਮਾਗ ਵਿੱਚ ਰੱਖਣ ਦੇ ਲਈ ਕਿ ਤੁਸੀਂ ਆਪਣੀ ਆਦਤ, ਵਿਹਾਰ ਅਤੇ ਲਾਪਰਵਾਹੀ ਕਾਰਨ ਜੇ ਕੋਈ ਤੁਹਾਡੀ ਬਿਮਾਰੀ ਹੁੰਦੀ ਹੈ ਤਾਂ ਉਸ ਨੂੰ ਇਸ ਸਿਹਤ ਬੀਮਾ ਵਿੱਚ ਕਵਰ ਨਹੀਂ ਕੀਤਾ ਜਾਂਦਾ। ਸੋ ਇਸ ਵਿੱਚ ਸ਼ਰਾਬ ਦੀ ਬੇਹਿਸਾਬ ਵਰਤੋਂ ਨਾਲ ਹੋਣ ਵਾਲੀ ਬਿਮਾਰੀ ਵੀ ਸ਼ਾਮਲ ਹੈ। ਸੋ ਐਲ I C ਦੇ ਇਸ ਫੈਸਲੇ ਵਿਰੁੱਧ ਮਰਨ ਵਾਲੇ ਵਿਅਕਤੀ ਦੀ ਪਤਨੀ ਨੇ ਜ਼ਿਲ੍ਹਾ ਕੰਜ਼ਿਊਮਰ ਫੋਰਮ 'ਚ, ਯਾਨੀ ਕਿ ਜਿਹੜਾ ਲੋਕਲ ਬਣਿਆ ਹੁੰਦਾ ਹੈ, ਉੱਥੇ ਕੇਸ ਦਾਇਰ ਕੀਤਾ ਤਾਂ ਉਸ ਫੋਰਮ ਨੇ ਪਤਨੀ ਦੇ, ਯਾਨੀ ਕਿ ਮ੍ਰਿਤਕ ਦੇ ਹੱਕ ਵਿੱਚ ਉਹ ਫੈਸਲਾ ਦੇ ਦਿੱਤਾ ਸੀ ਤੇ ਐਲ I C ਨੂੰ ਪੇਮੈਂਟ ਕਰਨ ਲਈ ਕਿਹਾ। ਪਰ ਐਲ I C ਨੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਸੀ ਤੇ ਸੁਪਰੀਮ ਕੋਰਟ ਦੇ ਜਸਟਿਸ ਵਿਕਰਮਨਾਥ ਤੇ ਸੰਦੀਪ ਮਹਿਤਾ ਦੇ ਬੈਂਚ ਨੇ ਕੰਜ਼ਿਊਮਰ ਕੋਰਟ ਦਾ ਜਿਹੜਾ ਫੈਸਲਾ ਸੀ ਉਸ ਨੂੰ ਪਲਟ ਦਿੱਤਾ ਤੇ ਐਲ I C ਦੇ ਹੱਕ ਵਿੱਚ ਫੈਸਲਾ ਦਿੱਤਾ ਹੈ। ਸੋ ਦੋਸਤੋ, ਉਸ ਤੋਂ ਬਾਅਦ ਕੋਰਟ ਨੇ ਕੀ ਕਿਹਾ ਹੈ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈ। ਉਹਨਾਂ ਕਿਹਾ ਕਿ ਇਹ ਕੋਈ ਸਧਾਰਨ ਬੀਮਾ ਪਾਲਿਸੀ ਨਹੀਂ ਸੀ, ਤੁਸੀਂ ਇਸ ਨੂੰ ਕੋਈ ਸਧਾਰਨ ਬੀਮਾ ਪਾਲਿਸੀ ਨਾ ਸਮਝੋ, ਬਲਕਿ ਸਪੈਸ਼ਲਾਈਜ਼ਡ ਹੈਲਥ ਇੰਸ਼ੋਰੈਂਸ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਸ਼ਰਾਬ ਨਾਲ ਹੋਣ ਵਾਲੀਆਂ ਬਿਮਾਰੀਆਂ ਇੱਕ ਦਿਨ ਵਿੱਚ ਨਹੀਂ ਹੁੰਦੀਆਂ। ਮ੍ਰਿਤਕ ਕਾਫੀ ਲੰਮੇ ਸਮੇਂ ਤੋਂ ਸ਼ਰਾਬ ਪੀ ਰਿਹਾ ਸੀ ਤੇ ਉਸਨੇ ਇਹ ਸੱਚ ਛੁਪਾ ਕੇ ਰੱਖਿਆ ਤੇ ਗਲਤ ਜਾਣਕਾਰੀ ਦਿੱਤੀ ਸੀ। ਇਹੀ ਕਾਰਨ ਸੀ ਕਿ ਐਲ I C the claim ਜਿਹੜਾ ਸੀ ਉਹਨਾਂ ਦਾ ਉਹ ਖਾਰਜ ਕਰਨਾ ਜਿਹੜਾ ਐਲ I C ਵੱਲੋਂ ਉਹ ਬਿਲਕੁਲ ਠੀਕ ਸੀ। ਸੋ ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਇਹ ਜਿਹੜਾ ਇਹ ਖਰੀਦਦੇ ਹੋ ਆਪਣਾ ਕੋਈ ਜੀਵਨ ਬੀਮਾ, ਉਸ ਦੀਆਂ ਜਿਹੜੀਆਂ ਸ਼ਰਤਾਂ ਹੈ ਉਸ ਨੂੰ ਚੰਗੀ ਤਰ੍ਹਾਂ ਪੜ੍ਹ ਲਓ। ਜੇ ਤੁਸੀਂ ਸਿਹਤ ਬੀਮਾ ਖਰੀਦ ਰਹੇ ਹੋ ਤਾਂ ਹੋਰ ਵੀ ਸਤਰਕ ਹੋ ਕੇ ਪੜ੍ਹ ਲਓ, ਕਿਉਂਕਿ ਕਈ ਵਾਰ ਕਿਸ਼ਤਾਂ ਵੀ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਪੈਸੇ ਦੇਣੇ ਪੈਂਦੇ ਨੇ, ਪਰ ਜਦੋਂ ਕਲੇਮ ਕਰੀਦਾ ਹੈ ਤਾਂ ਉਹ ਰਿਜੈਕਟ ਹੋ ਜਾਂਦਾ ਹੈ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਿਓ।
ਔਰ ਖਾਸ ਤੌਰ ਤੇ ਜਿਹੜੇ ਇਹੋ ਜਿਹੇ ਲੋਕ ਨੇ, ਕੋਈ ਨਸ਼ਾ ਕਰਦੇ ਨੇ ਔਰ ਜੇ ਲੰਮੇ ਸਮੇਂ ਤੋਂ ਸ਼ਰਾਬ ਪੀਂਦੇ ਹੋ, ਤਾਂ ਇਹ ਦੱਸਣਾ ਜਿਹੜਾ ਪਾਲਿਸੀ ਵਿੱਚ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੀ ਕੰਪਨੀ ਹੈ ਉਹ ਉਸਨੇ ਬੀਮਾ ਦੇਣਾ ਹੈ ਜਾਂ ਨਹੀਂ ਦੇਣਾ, ਜਾਂ ਉਹ ਇਸ ਵਿੱਚ ਕਵਰ ਹੁੰਦਾ ਹੈ ਜਾਂ ਨਹੀਂ, ਉਸ ਇਸ ਦੇ ਬਾਰੇ ਵੀ ਗੱਲਬਾਤ ਜਿਹੜੀ ਆ ਤੁਸੀਂ ਪਾਲਿਸੀ ਨਾਲ ਪਾਲਿਸੀ ਲੈਂਦੇ ਵਕਤ ਕੰਪਨੀ ਨਾਲ ਕਰ ਸਕੋ। ਸੋ ਦੋਸਤੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖੋ। ਕਈ ਵਾਰ ਇਹੋ ਜਿਹੀਆਂ ਛੋਟੀਆਂ-ਛੋਟੀਆਂ ਜਿਹੜੀਆਂ ਤੁਹਾਡੀਆਂ ਅਣਗਹਿਲੀਆਂ ਹੁੰਦੀਆਂ ਨੇ ਜਾਂ ਤੁਸੀਂ ਇਹ ਕਹਿ ਲਓ ਗਲਤੀਆਂ ਹੁੰਦੀਆਂ ਨੇ, ਉਹ ਬਹੁਤ ਮਹਿੰਗੀਆਂ ਪੈਂਦੀਆਂ ਨੇ। ਤੁਸੀਂ ਕਿਰਪਾ ਕਰਕੇ ਇਸ ਤਰ੍ਹਾਂ ਦੀ ਜਿਹੜੀ ਗਲਤੀ ਆ ਉਹ ਨਾ ਕਰਨਾ ਤੇ ਜੇਕਰ ਕਿਤੇ ਸਿਹਤ ਬੀਮਾ ਲੈਂਦੇ ਹੋ ਤਾਂ ਸ਼ਰਤਾਂ ਧਿਆਨ ਨਾਲ ਪੜ੍ਹ ਲੈਣਾ। ਸਤਿ ਸ਼੍ਰੀ ਅਕਾਲ।